ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਫੇਰ ਪਹੁੰਚੇ ਹਾਂ ਮੋਗਾ ਟਰੈਕਟਰ ਮੰਡੀ। ਟਰੈਕਟਰ ਬਹੁਤ ਭਾਰੀ ਗਿਣਤੀ ਦੇ ਵਿੱਚ ਆਏ ਹੋਏ ਨੇ, ਮਾਰ ਲਓ ਨਿਗਾਹ, ਬਹੁਤ ਜ਼ਿਆਦਾ ਟਰੈਕਟਰ ਆਏ ਹੋਏ ਨੇ। ਇੱਧਰ ਵੀ ਕਰ ਲਓ ਚੈੱਕ। ਇਹ ਮੰਡੀ ਹਰ ਐਤਵਾਰ ਬੁੱਘੀਪੁਰਾ ਚੌਂਕ 'ਚ ਲੱਗਦੀ ਹੈ ਮੋਗੇ। ਕੋਈ ਵੀ ਮੇਰਾ ਵੀਰ ਨਵੇਂ ਪੁਰਾਣੇ ਟਰੈਕਟਰ ਖਰੀਦਣ ਦਾ ਚਾਹਵਾਨ ਜਾਂ ਵੇਚਣ ਦਾ, ਤਾਂ ਮੋਗਾ ਮੰਡੀ ਜ਼ਰੂਰ ਪਹੁੰਚੇ। ਸੋ ਆਜੋ ਤੁਹਾਨੂੰ ਦਿਖਾਉਣਾ ਕਿਹੜੇ ਕਿਹੜੇ ਟਰੈਕਟਰ ਆਏ ਹੋਏ ਨੇ, ਕੀ ਕੀ ਰੇਟ ਆ, ਕੀ ਕੰਡੀਸ਼ਨ ਆ ਜੀ। ਸਭ ਤੋਂ ਪਹਿਲਾਂ ਖੜਾ ਜੀ ਮੈਸੀ ਦੋ ਸੌ ਇਕਤਾਲੀ ਡੀ I, ਕਰ ਲਓ ਚੈੱਕ ਟਰੈਕਟਰ, ਓਰੀਜਨਲ ਪੇਂਟ ਆ ਜੀ, ਹਿੱਸਾ ਹੁੱਸਾ ਪੂਰਾ ਵਧੀਆ। ਅਪੋਲੋ ਦੇ ਟਾਇਰ ਆ ਮਗਰਲੇ ਤੇ ਮੂਹਰਲੇ, ਮੂਹਰਲੇ ਐਮ ਆਰ ਐਫ ਦੇ ਨੇ, ਮਗਰਲੇ ਅਪੋਲੋ ਦੇ ਨੇ। ਸੱਠ ਤੋਂ ਪੈਂਹਠ ਪਰਸੈਂਟ ਟਾਇਰਾਂ ਦੀ ਕੰਡੀਸ਼ਨ ਆ, ਓਰੀਜਨਲ ਪੇਂਟ ਆ ਟਰੈਕਟਰ ਦਾ। ਦੋ ਹਜ਼ਾਰ ਅੱਠ ਮਾਡਲ ਆ, ਦੋ ਲੱਖ ਅੱਸੀ ਹਜ਼ਾਰ ਰੁਪਇਆ ਟਰੈਕਟਰ ਦਾ ਰੇਟ ਆ ਜੀ। ਮਗਰਾੜ ਮਰੂੜ ਕਰ ਲਓ ਚੈੱਕ, ਪੂਰੇ ਵਧੀਆ ਪਏ ਨੇ, ਕਿਤੋਂ ਕੋਈ ਲਾਂਭੇ ਵਾਲਾ ਗੱਲ ਨਹੀਂ, ਕਾਗਜ਼ ਪੱਤਰਾਂ ਦੀ ਗਾਰੰਟੀ ਹੈ ਜੀ। ਸੋ ਅੱਗੇ ਖੜਾ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ ਟਰੈਕਟਰ, ਇਹ ਵੀ ਸੋਹਣੀ ਕੰਡੀਸ਼ਨ ਦਾ ਜੀ। ਟਰੈਕਟਰ ਦੇ ਟਾਇਰ ਨਵੇਂ ਨੇ, ਡਬਲ ਕਲੱਚ ਟਰੈਕਟਰ ਆ, ਛੇ ਸੀਰੀ ਦਾ ਟਰੈਕਟਰ ਆ ਜੀ। ਕਰ ਲਓ ਚੈੱਕ, ਓਰੀਜਨਲ ਪੇਂਟ ਆ ਜੀ, ਕੋਈ ਲੀਕੇਜ ਨਹੀਂ ਹੈ, ਹਿੱਸਾ ਹੁੱਸਾ ਪੂਰਾ ਵਧੀਆ ਪਿਆ। ਸੋਲਾਂ ਮਾਡਲ ਆ ਜੀ, ਚਾਰ ਲੱਖ ਚਾਲੀ ਹਜ਼ਾਰ ਰੁਪਈਆ ਟਰੈਕਟਰ ਦਾ ਰੇਟ ਆ। ਦੇਖ ਲਓ, ਮਾਰ ਲਓ ਨਿਗਾਹ, ਸੋਨਾਲੀਕਾ ਇੰਟਰਨੈਸ਼ਨਲ। ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਈ ਟਰੈਕਟਰ, ਇਹ ਵੀ ਸੋਹਣੀ ਕੰਡੀਸ਼ਨ ਦਾ, ਦੇਖ ਲਓ, ਸਲਫ ਸੁਲਫ ਮਾਰ ਕੇ ਦੇਖ ਰਹੇ ਨੇ ਬਾਈ, ਚੈੱਕ ਕਰ ਰਹੇ ਨੇ। ਦਸ ਮਾਡਲ ਆ ਜੀ, ਤਿੰਨ ਲੱਖ ਪਚਾਸੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਸੋਹਣੀ ਕੰਡੀਸ਼ਨ ਦਾ ਟਰੈਕਟਰ ਆ। ਸੋ ਅੱਗੇ ਖੜਾ ਜੀ ਫਾਰਮ ਟਰੈਕ ਪੈਂਹਠ ਈ ਪੀ ਆਈ, ਦੋ ਹਜ਼ਾਰ ਅੱਠ ਮਾਡਲ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕੰਡੀਸ਼ਨ ਸੋਹਣੀ ਆ ਟਰੈਕਟਰ ਦੀ, ਕਰ ਲਓ ਚੈੱਕ। ਸੋ ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ, ਪੂਰਾ ਵਧੀਆ ਬਣਾਇਆ ਹੋਇਆ, ਬੂਫਰ ਬਾਫਰ ਲੱਗੇ ਹੋਏ ਨੇ, ਫਾਈਬਰ ਦੀ ਛਤਰੀ ਲੱਗੀ ਹੋਈ ਆ, ਮੂਹਰੇ ਬੰਪਰ ਬਹੁਤ ਵੱਡਾ ਲਾਇਆ ਹੋਇਆ, ਡਬਲ ਕਲੱਚ ਟਰੈਕਟਰ ਆ ਜੀ, ਛੇ ਝਿੱਲੀ ਦਾ ਟਰੈਕਟਰ ਆ। ਟਾਇਰਾਂ ਦੀ ਕੰਡੀਸ਼ਨ ਨੱਬੇ ਤੋਂ ਪਚਾਨਵੇਂ ਪਰਸੈਂਟ ਆ, ਕਰ ਲਓ ਚੈੱਕ। ਨੱਬੇ ਮਾਡਲ ਆ ਜੀ, ਦੋ ਲੱਖ ਵੀਹ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ, ਦੇਖ ਲਓ।
ਸੋ ਅੱਗੇ ਖੜਾ ਜੀ ਸੋਨਾਲੀਕਾ D I ਸੱਠ ਆਰ ਐਕਸ ਸਿਕੰਦਰ। ਇਹ ਟਰੈਕਟਰ ਬਿਲਕੁਲ ਨਵਾਂ ਪਿਆ ਜੀ, ਇੱਕੀ ਮਾਡਲ ਆ ਇਹ। ਛੇ ਲੱਖ ਵੀਹ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਡਬਲ ਕਲੱਚ ਟਰੈਕਟਰ ਆ ਜੀ, ਛੇ ਝੇਰੀ ਦਾ ਟਰੈਕਟਰ ਆ। ਐਮ ਆਰ ਐਫ ਦੇ ਟਾਇਰ ਨੇ, ਬਿਲਕੁਲ ਨਵੇਂ ਟਾਇਰ ਨੇ, ਕਰ ਲਓ ਚੈੱਕ। ਮਗਰਾੜ ਮਗਰੂੜ ਪੂਰੇ ਵਧੀਆ ਪਏ ਨੇ, ਕਿਤੋਂ ਕੋਈ ਜੰਗ ਨਹੀਂ ਲੱਗੀ ਹੋਈ। ਮੂਹਰਲੇ ਟਾਇਰ ਵੀ ਨਵੇਂ ਨੇ ਜੀ, ਮਾਰ ਲਓ ਦੂਰ ਤੋਂ ਨਿਗਾਹ। ਇੱਕੀ ਮਾਡਲ ਆ, ਛੇ ਲੱਖ ਵੀਹ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ ਜੀ। ਬਹੁਤ ਸੋਹਣੀ ਹਾਲਤ ਦਾ ਟਰੈਕਟਰ ਆ ਜੀ, ਓਰੀਜਨਲ ਪੇਂਟ ਆ ਟਰੈਕਟਰ ਦਾ, ਬਿਲਕੁਲ ਨਵੀਂ ਕੰਡੀਸ਼ਨ ਆ ਦੋਸਤੋ। ਸੋ ਅੱਗੇ ਫੇਰ ਖੜਾ ਜੀ ਸੋਨਾਲੀਕਾ ਵਰਲਡ ਟਰੈਕ ਸੱਠ ਆਰ ਐਕਸ ਟਰੈਕਟਰ, ਇਹ ਵੀ ਬਿਲਕੁਲ ਨਵੀਂ ਕੰਡੀਸ਼ਨ ਦਾ ਜੀ। ਫਾਈਬਰ ਦੀ ਛਤਰੀ ਲੱਗੀ ਆ, ਬੂਫਰ ਵਾਫਰ ਲੱਗੇ ਹੋਏ ਨੇ, ਜਾਲੀ ਵਾਲਾ ਸਲੈਂਸਰ ਲੱਗਿਆ ਜੀ। R S R X tractor ਇਹ। ਮਾਡਲ ਇਹਦਾ ਜੀ ਜਿਹੜਾ ਦੋ ਹਜ਼ਾਰ ਚੌਦਾਂ ਜੀ, ਤੇ ਰੇਟ ਹੈਗਾ ਤਾਂ ਚਾਰ ਲੱਖ ਤੀਹ ਹਜ਼ਾਰ ਰੁਪਈਆ। ਪੰਜਾਬ ਨੰਬਰ ਆ ਟਰੈਕਟਰ, ਕਾਗਜ਼ ਪੱਤਰ ਦੀ ਗਰੰਟੀ ਹੈ ਜੀ ਪੂਰੀ। ਸੋ ਅੱਗੇ ਫੇਰ ਖੜਾ ਜੀ ਮੈਸੀ ਦੋ ਸੌ ਇਕਤਾਲੀ ਡੀ I, ਦੋ ਹਜ਼ਾਰ ਇੱਕ ਮਾਡਲ ਆ ਦੋਸਤੋ, ਡਬਲ ਕਲੱਚ ਟਰੈਕਟਰ ਆ। ਦੋ ਲੱਖ ਪੰਜ ਹਜ਼ਾਰ ਰੁਪਏ ਟਰੈਕਟਰ ਦਾ ਰੇਟ ਆ। ਕਰ ਲਓ ਚੈੱਕ, ਸੋਹਣੀ ਆ ਕੰਡੀਸ਼ਨ ਟਰੈਕਟਰ ਦੀ। ਟਾਇਰ ਨੇ ਜਿਹੜੇ ਜੀ ਇਹਦੇ ਤਕਰੀਬਨ ਸੱਤਰ ਤੋਂ ਪਝੱਤਰ ਪਰਸੈਂਟ ਪਏ ਨੇ ਮੂਹਰਲੇ, ਤੇ ਮਗਰਲੇ ਜਾਣੀ ਕਿ ਹੈਗੇ ਨੇ ਤੀਹ ਪੈਂਤੀ ਪਰਸੈਂਟ, ਦੇਖ ਲਓ। ਸੋ ਅੱਗੇ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ, ਫੋਰ ਸਟਾਰ ਟਰੈਕਟਰ ਆ, ਪੀ ਟੀ ਓ ਹੈਗਾ ਟਰੈਕਟਰ ਇਹ ਜੀ। ਡੈਕ ਡੁੱਕ ਲਾਇਆ ਹੋਇਆ ਬਾਈ ਉਹਨਾਂ ਦਾ। ਗੁੱਡਈਅਰ ਦੇ ਟਾਇਰ ਨੇ ਮਗਰਲੇ ਤੇ ਮੂਹਰਲੇ ਵੀ ਗੁੱਡਈਅਰ ਦੇ।